ਇਹ ਜੋ ਤਸਵੀਰਾਂ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਹਨ ਹੁਸ਼ਿਆਰਪੁਰ ਦੇ ਬਲਾਕ ਦਸੂਹਾ ਦੋ ਅਧੀਨ ਆਉਂਦੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਬਲਹੱਡਾ ਦੀਆਂ, ਜਿੱਥੇ ਕਿ ਸਕੂਲ 'ਚ ਹੀ ਪਿੰਡ ਦੀ ਨਿਕਾਸੀ ਦਾ ਗੰਦਾ ਪਾਣੀ ਲੰਘ ਰਿਹਾ ਹੈ ਤੇ ਗੰਦੇ ਪਾਣੀ ਕਾਰਨ ਪੈਦਾ ਹੁੰਦੀ ਗੰਦੀ ਬਦਬੂ ਨਾਲ ਵਿਦਿਆਰਥੀਆਂ ਤੇ ਅਧਿਆਪਕਾਂ ਦਾ ਸਕੂਲ 'ਚ ਪੜ੍ਹਨਾ ਤੇ ਪੜ੍ਹਾਉਣਾ ਮੁਸ਼ਕਿਲ ਹੋਇਆ ਪਿਆ ਹੈ। ਸਕੂਲ ਪ੍ਰਬੰਧਕਾਂ ਵੱਲੋਂ ਇਸ ਸਮੱਸਿਆ ਨੂੰ ਲੈ ਕੇ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਗਈ ਹੈ ਤੇ ਮੰਗ ਕੀਤੀ ਹੈ ਕਿ ਸਕੂਲ ਨੂੰ ਇਸ ਨਰਕ 'ਚੋਂ ਜਲਦ ਤੋਂ ਜਲਦ ਬਾਹਰ ਕੱਢਿਆ ਜਾਵੇ। ਜਾਣਕਾਰੀ ਦਿੰਦਿਆਂ ਸਕੂਲ ਦੀ ਪ੍ਰਬੰਧਕ ਪਰਮਜੀਤ ਕੌਰ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਬਲਹੱਡਾ ਪਿੰਡ ਦੀ ਪੰਚਾਇਤ ਨੇ ਸਕੂਲ ਦੀ ਕੰਧ ਤੋੜ ਕੇ ਪਿੰਡ ਦਾ ਗੰਦਾ ਪਾਣੀ ਸਾਡੇ ਸਕੂਲ 'ਚ ਛੱਡ ਦਿੱਤਾ ਹੈ, ਜਿਸ ਕਾਰਨ ਸਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਪਰਮਜੀਤ ਕੌਰ ਦਾ ਕਹਿਣਾ ਹੈ ਕਿ ਸਕੂਲ ਅੰਦਰ ਗੰਦੇ ਪਾਣੀ ਦੀ ਬਦਬੂ ਫੈਲ ਗਈ ਹੈ ਤੇ ਬੱਚਿਆਂ ਦੇ ਬਿਮਾਰ ਹੋਣ ਦਾ ਡਰ ਵੀ ਲੱਗਿਆ ਹੋਇਆ ਹੈ। ਇਸ ਮੌਕੇ ਸਕੂਲ ਪ੍ਰਬੰਧਕਾਂ ਅਤੇ ਵਿਦਿਆਰਥੀਆਂ ਦੇ ਮਾਪਿਆਂ ਨੇ ਮੰਗ ਕੀਤੀ ਹੈ ਕਿ ਸਕੂਲ ਨੂੰ ਇਸ ਸਮੱਸਿਆ ਤੋਂ ਜਲਦ ਨਿਜਾਤ ਦਵਾਈ ਜਾਵੇ ਤਾਂ ਜੋ ਵਿਦਿਆਰਥੀ ਅਤੇ ਅਧਿਆਪਕ ਇਸ ਦੁਵਿਧਾ ਚੋਂ ਬਾਹਰ ਨਿਕਲ ਸਕਣ। ਦੂਜੇ ਪਾਸੇ ਬੀਡੀਪੀਓ ਗੁਰਪ੍ਰੀਤ ਸਿੰਘ ਦਾ ਕਹਿਣਾ ਕਿ ਉਹਨਾਂ ਨੂੰ ਇਸ ਦੀ ਲਿਖਤੀ ਸ਼ਿਕਾਇਤ ਮਿਲੀ ਹੈ ਤੇ ਉਹਨਾਂ ਵੱਲੋਂ ਤੁਰੰਤ ਪ੍ਰਭਾਵ ਨਾਲ ਆਪਣੀ ਟੀਮ ਸਕੂਲ ਭੇਜ ਦਿੱਤੀ ਗਈ ਹੈ ਤਾਂ ਜੋ ਇਸ ਪਰੇਸ਼ਾਨੀ ਦਾ ਜਲਦ ਹੱਲ ਕੀਤਾ ਜਾ ਸਕੇ। HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਬਲਹੱਡਾ ਦੇ ਵਿੱਚ ਈਟੀਟੀ ਅਧਿਆਪਕਾ ਵਜੋਂ ਸੇਵਾ ਨਿਭਾ ਰਹੀ ਹਾਂ। ਮੈਂ ਕੁਝ ਦਿਨ ਪਹਿਲਾਂ ਇੱਥੇ ਆਈ ਤੇ ਪਾਣੀ ਥੋੜ੍ਹਾ ਕੱਢਿਆ ਗਿਆ ਸੀਗਾ ਸਕੂਲ ਦੇ ਵਿੱਚ, ਪਰ ਜਦੋਂ ਅੱਜ ਦੁਬਾਰਾ ਆਈ ਹਾਂ ਤੇ ਪੂਰਾ ਪਾਣੀ ਗੰਦਾ ਫੈਲ ਗਿਆ ਹੈ ਪੂਰੇ ਸਕੂਲ ਦੇ ਵਿੱਚ। ਤੇ ਜਦੋਂ ਮੈਂ ਪਿੰਡ ਦੇ ਬੰਦਿਆਂ ਨਾਲ ਗੱਲ ਕੀਤੀ ਹੈ ਕਿ ਤੁਸੀਂ ਇਸ ਪ੍ਰੋਬਲਮ ਦਾ ਸੋਲਿਊਸ਼ਨ ਕੱਢੋ ਕੋਈ, ਤੇ ਸਾਰੇ ਅੱਗੇ ਬੋਲ ਰਹੇ ਆ ਕਿ ਕੋਈ ਗੱਲ ਨਹੀਂ, ਪਾਣੀ ਹੁਣ ਜਾਂਦਾ ਹੈ ਤੇ ਜਾਵੇ, ਬੱਚਿਆਂ ਨੂੰ ਕੁਝ ਹੋ ਵੀ ਜਾਏਗਾ ਤਾਂ ਵੀ ਕੀ ਕੀ ਹੋ ਗਿਆ। ਤੇ ਸਰ, ਮੇਰੀ ਕੋਈ ਵੀ ਸੁਣਦਾ ਨਹੀਂ ਪਿਆ ਇੱਥੇ। ਪਲੀਜ਼ ਇਸ ਚੀਜ਼ ਦਾ ਸੋਲਿਊਸ਼ਨ ਕੱਢੋ। ਛੋਟੇ ਛੋਟੇ ਬੱਚੇ ਆ, ਅਗਰ ਉਹਨਾਂ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ, ਮੱਛ ਇੰਨਾ ਮੱਛਰ ਪੈਦਾ ਹੋਏਗਾ, ਬਿਮਾਰੀ ਹੋ ਗਈ ਉਹਨਾਂ ਨੂੰ, ਤਾਂ ਫਿਰ ਕੌਣ ਜ਼ਿੰਮੇਵਾਰ ਹੋਏਗਾ?
ਮੈਡਮ, ਇਹ ਕੀ ਪਿੰਡ ਦਾ ਜਿਹੜਾ ਅ, ਨਿਕਾਸ ਦਾ ਗੰਦਾ ਪਾਣੀ ਹੈ, ਉਹ ਪਾਣੀ ਹੈ?
ਹਾਂਜੀ ਹਾਂਜੀ, ਪੂਰੇ ਪਿੰਡ ਦਾ ਗੰਦਾ ਪਾਣੀ ਆ ਰਿਹਾ ਸਰ ਇੱਧਰ।
ਤੇ ਇਹ ਕਦੋਂ ਇੱਕ ਦੀਵਾਰ ਤੋੜ ਕੇ ਕੱਢਿਆ ਗਿਆ, ਕਦੋਂ ਕੱਢਿਆ ਗਿਆ ਇਹ?
ਇਹ ਸਰ ਹਫਤਾ ਹੋ ਗਿਆ ਪਾਣੀ ਨਿਕਲੇ ਨੂੰ ਇੱਧਰੋਂ। ਤੇ
ਤੇ ਇਸ ਵੱਲੋਂ ਤੁਸੀਂ ਸਰਪੰਚ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਸਰ, ਮੇਰੀ ਐਕਚੁਅਲੀ ਨਾ ਮੈਂ ਇੱਕ ਦਿਨ ਵਾਸਤੇ ਇੱਧਰ ਆਈ ਸੀਗੀ, ਉਸ ਤੋਂ ਬਾਅਦ ਮੇਰੀ ਡਿਊਟੀ ਲੱਗ ਗਈ ਤੇ ਉਸ ਤੋਂ ਬਾਅਦ ਅੱਜ ਆਈ ਹਾਂ। ਤੇ ਅੱਜ ਮੈਂ ਜਦੋਂ ਇਹ ਪਾਣੀ ਦੇਖਿਆ ਤਾਂ ਮੈਂ ਉਸ ਤੋਂ ਬਾਅਦ ਗੱਲ ਕੀਤੀ ਸਰਪੰਚ ਸਾਹਿਬ ਨਾਲ।
ਤੇ ਕੋਈ ਹੱਲ ਨਹੀਂ ਹੋਇਆ?
ਨਹੀਂ, ਹੱਲ ਨਹੀਂ ਹੋਇਆ ਕੋਈ ਵੀ ਸਰ ਇਹਦਾ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਸਰ, ਇਹੀ ਹੈ ਕਿ ਆਹ ਪਾਣੀ ਦਾ ਨਿਕਾਸ ਕੀਤਾ ਜਾਵੇ ਤੇ ਸਕੂਲ ਦੇ ਅੰਦਰੋਂ ਨਾ ਕੱਢਿਆ ਜਾਵੇ। ਸਕੂਲ ਦੇ ਅੰਦਰ ਜਿਹੜਾ ਪਾਣੀ ਨਿਕਲਿਆ ਹੈ, ਪਲੀਜ਼ ਉਹਨਾਂ ਨੂੰ ਬੋਲਿਆ ਜਾਵੇ ਕਿ ਇਹ ਬੰਦ ਕੀਤਾ ਜਾਵੇ ਉੱਥੋਂ ਪਾਣੀ।
ਇਹ ਕਿ ਸਕੂਲ ਪਾਣੀ ਵਿੱਚ ਕੱਢਿਆ ਜਾਂਦਾ ਪਿਆ ਨਾ, ਅਤੇ ਇਹਦੀ ਸਮੱਸਿਆ ਹੋਣੀ ਚਾਹੀਦੀ ਕਿ ਬਾਹਰ ਪਾਣੀ ਕੱਢਿਆ ਜਾਵੇ।
ਇਹ ਗੰਦਾ ਪਾਣੀ ਪਿੰਡ ਦਾ?
ਹਾਂਜੀ ਹਾਂਜੀ।
ਤੇ ਇਸ ਵੱਲੋਂ ਕੋ- ਕੋਈ ਹੱਲ ਨਹੀਂ ਕੀਤਾ ਗਿਆ ਪੰਚਾਇਤ ਵੱਲੋਂ?
ਨਹੀਂ ਸਰ ਜੀ, ਕੋਈ ਨਹੀਂ ਕੀਤਾ ਗਿਆ ਇਹਦੇ ਵੱਲੋਂ।
ਤੇ ਤੁਹਾਡੇ ਵੀ ਬੱਚੇ ਸਾਰੇ ਇੱਥੇ ਪੜ੍ਹਦੇ ਆ?
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਸਰ ਕਹਿੰਦੇ ਹਾਂ ਕਿ ਪਾਣੀ ਸਕੂਲ ਦੇ ਵਿੱਚੋਂ ਨਾ ਕੱਢਿਆ ਜਾਏ, ਕਿ ਬਾਹਰੋਂ ਕੱਢਿਆ ਜਾਏ।
ਰੋਜੀ, ਅ, ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਸਰ, ਸਾਡੀ ਸਮੱਸਿਆ ਇਹ ਹੈ ਕਿ ਸਾਡੇ ਬੱਚੇ ਪੜ੍ਹਦੇ ਨੇ ਇੱਥੇ, ਇਸ ਸਕੂਲ ਵਿੱਚ ਗੰਦਾ ਪਾਣੀ ਕੱਢਿਆ ਜਾ ਰਿਹਾ ਹੈ, ਇਸ ਕਰਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ। ਸਾਨੂੰ ਸਰਕਾਰ ਤੋਂ ਇਹੀ ਮੰਗ ਹੈ ਕਿ ਇਸ ਸਾਰਾ ਜਿਹੜਾ ਗੰਦਾ ਪਾਣੀ ਸਕੂਲ ਵਿੱਚ ਆ ਰਿਹਾ, ਇਹ ਬਾਹਰੋਂ ਕੱਢਿਆ ਜਾਏ, ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਅਤੇ ਸਾਡੇ ਬੱਚੇ ਇੱਥੇ ਪੜ੍ਹਦੇ ਆ ਅਤੇ ਸਕੂਲ ਦਾ ਪਿੰਡ ਦਾ ਸਾਰਾ ਪਾਣੀ ਸਕੂਲ ਦੇ ਵਿੱਚ ਕੱਢਿਆ ਜਾ ਰਿਹਾ ਅਤੇ ਮੇਰੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਪਾਣੀ ਦਾ ਕੋਈ ਉਹ ਕੀਤਾ ਜਾਵੇ ਸਹੀ ਢੰਗ।
ਸਰ, ਇੱਕ ਬਲਹੱਡਾ ਸਕੂਲ ਦੇ ਵਿੱਚ ਅ, ਪਾਣੀ ਜਿਹੜਾ ਗੰਦੇ ਨਿਕਾਸ ਦਾ, ਗੰਦੇ ਨਾਲੇ ਦਾ ਪਾਣੀ ਅੰਦਰ ਐਂਟਰ ਕਰ ਰਿਹਾ ਸੀਗਾ, ਤੇ ਇਸ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਇਹ 'ਚ ਮੇਰੇ ਕੱਲ੍ਹ ਇਹ ਨਾ ਸਕੂਲ ਦੇ ਟੀਚਰ ਨੇ ਮੇਰੇ ਧਿਆਨ 'ਚ ਲਿਆਂਦਾ ਸੀਗਾ। ਅੱਜ ਮੇਰੇ ਸਾਡੇ ਜੇਈ ਸਾਹਿਬ ਨੇ, ਜਿਹੜੇ ਉੱਥੇ ਪਿੰਡ ਦੇ ਪ੍ਰਬੰਧਕ ਵੀ ਨੇ, ਉਹ ਉਹ ਮੌਕੇ 'ਤੇ ਜਾ ਕੇ ਆਏ ਨੇ। ਇਹ ਛੱਪੜ ਦਾ ਜਿਹੜਾ ਛੱ ਪਾਣੀ ਦਾ ਨਿਕਾਸ ਹੋ ਰਿਹਾ ਸੀਗਾ, ਉਹ ਨਾਲਾ ਰਿਪੇਅਰ ਹੋਣ ਵਾਲਾ, ਉੱਧਰੋਂ ਕਿਸੇ ਨੇ ਉਹ ਖੇਤਾਂ 'ਚ ਪਾਣੀ ਪੈ ਰਿਹਾ ਸੀਗਾ, ਤਾਂ ਕਰਕੇ ਸਕੂਲ ਦੇ ਸ਼ਾਇਦ ਗਰਾਊਂਡ 'ਚ ਪਾਤਾ। ਅਤੇ ਹੁਣ ਮੇਰੀ ਜੇਈ ਸਾਹਿਬ ਨਾਲ ਹੁਣੇ ਗੱਲ ਹੋਈ ਹੈ, ਅਸੀਂ ਉਹ ਨਾਲੇ ਦੀ ਰਿਪੇਅਰ ਕਰਾ ਕੇ ਪਹਿਲਾਂ ਜਿਵੇਂ ਪਹਿਲਾਂ ਪਾਣੀ ਚੱਲ ਰਿਹਾ ਸੀਗਾ, ਉਹਦਾ ਉੱਕਣਾ ਹੀ ਬਹਾਲ ਕਰ ਦਾਂਗੇ ਪਾਣੀ ਦਾ ਨਿਕਾਸ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.